ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਵਧਦੇ ਹਾਂ ਜੀ ਖਬਰ ਦੇ ਵੱਲ। ਖਬਰ ਜਿਹੜੀ ਹੈ ਅਮਰੀਕਾ ਕੈਨੇਡਾ ਦੇ ਬਾਰਡਰ ਦੇ ਨਾਲ ਨਾਲ ਸੰਬੰਧਿਤ ਆ ਰਹੀ ਹੈਗੀ ਹੈ ਕਿ ਜਿੱਥੇ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਬੇਕਾਬੂ ਹੁੰਦੀ ਹੋਈ ਨਜ਼ਰ ਆ ਰਹੀ ਹੈ। ਵੱਖ-ਵੱਖ ਵੀਡੀਓ ਜਿਹੜੀਆਂ ਨੇ ਕੈਨੇਡਾ ਤੋਂ ਵੀ ਸਾਹਮਣੇ ਆ ਰਹੀਆਂ ਨੇ ਤੇ ਅਮਰੀਕਾ ਦੇ ਵੀ ਕੁਝ ਹਿੱਸਿਆਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਾਣੀ ਦੇ ਨਾਲ ਜਿਹੜੀਆਂ ਗੱਡੀਆਂ ਨੇ ਆਵਾਜਾਈ ਦੇ ਵਿੱਚ ਵਿਘਨ ਜਿਹੜਾ ਪੈਂਦਾ ਹੋਇਆ ਨਜ਼ਰ ਆ ਰਿਹਾ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁੰਗਾਵਾ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁੰਗਾਵਾ ਸਾਹਿਬ।
ਬਿਲਕੁਲ ਝੰਡ ਸਾਹਿਬ, ਦੱਸ ਦਈਏ ਕਿ ਅਮਰੀਕਾ ਕੈਨੇਡਾ ਦੇ ਵਿੱਚ ਇਸ ਟਾਈਮ ਮੀਂਹ ਦੇ ਕਾਰਨਾਂ ਕਰਕੇ ਹੜ੍ਹਾਂ ਦਾ ਜਿਹੜਾ ਉਹ ਕਹਿਰ ਮਚਿਆ ਹੋਇਆ ਆ। ਇੱਥੇ ਇਹ ਵੀ ਦੱਸਣਾ ਬਣਦਾ ਹੈਗਾ ਕਿ ਜਿਵੇਂ ਇੰਡੀਆ ਦੇ ਵਿੱਚ ਗਰਮੀਆਂ ਵਿੱਚ ਬਹੁਤ ਜ਼ਿਆਦਾ ਮੀਂਹ ਪੈਂਦੇ ਆ, ਪਰ ਇੱਧਰ ਅਮਰੀਕਾ ਵਿੱਚ ਖਾਸ ਕਰਕੇ ਕੈਲੀਫੋਰਨੀਆ ਦਾ ਇਲਾਕਾ, ਸਿਆਟਲ ਦਾ, ਵੈਨਕੂਵਰ ਦਾ ਇਲਾਕਾ ਜਿਹੜਾ ਆ, ਇੱਥੇ ਸਰਦੀਆਂ ਵਿੱਚ ਮੀਂਹ ਜਿਹੜੇ ਆ, ਬਾਰਿਸ਼ ਬਹੁਤ ਜ਼ਿਆਦਾ ਪੈਂਦੀ ਹੈ। ਅਮਰੀਕਾ ਕੈਨੇਡਾ ਵਿੱਚ ਹੜ੍ਹਾਂ ਦਾ ਕਹਿਰ ਜਾਰੀ ਹੈਗਾ। ਹਜ਼ਾਰਾਂ ਲੋਕ ਜਿਹੜੇ ਆ ਉਹ ਇਸ ਟਾਈਮ ਜਿਹੜੇ ਆ ਬੇਘਰ ਹੋ ਚੁੱਕੇ ਆ। ਸੋ ਜੇ ਆਪਾਂ ਗੱਲ ਕਰਦੇ ਹਾਂ ਕਿ ਵਾਸ਼ਿੰਗਟਨ ਸੂਬਾ, ਜਿਹੜਾ ਆਪਾਂ ਸਿਆਟਲ ਦਾ ਇਲਾਕਾ ਕਹਿੰਦੇ ਹੈਗੇ ਆ, ਉੱਥੇ 1 ਲੱਖ ਤੋਂ ਵੱਧ ਲੋਕਾਂ ਨੂੰ ਆਪਣਾ ਘਰ-ਬਾਰ ਛੱਡ ਕੇ ਸੁਰੱਖਿਅਤ ਇਲਾਕੇ ਵੱਲ ਜਾਣ ਵਾਸਤੇ ਹੁਕਮ ਦਿੱਤੇ ਗਏ ਆ। ਉੱਥੋਂ ਦੇ ਗਵਰਨਰ ਬੌਬ ਫਰਗਿਊਸਨ ਨੇ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੌਰਾਨ ਮਨੁੱਖੀ ਜਾਨਾਂ ਜਿਹੜੀਆਂ ਉਹ ਦਾਅ ਤੇ ਹੋਣਗੀਆਂ, ਇਸ ਕਰਕੇ ਹਰ ਇੱਕ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਲਈ ਕਿਹਾ। ਮੀਂਹ ਪੈਣ ਦਾ ਸਿਲਸਿਲਾ ਜਾਰੀ ਹੈ। ਨਦੀਆਂ ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਉਹ ਖਤਰਨਾਕ ਹੱਦ ਤੱਕ ਜਿਹੜਾ ਆ ਵਧਣ ਮਗਰੋਂ ਸਿਆਟਲ ਤੋਂ ਵੈਨਕੂਵਰ ਦਰਮਿਆਨ ਜਿਹੜੀ ਰੇਲ ਸੇਵਾ ਹੈਗੀ ਹੈ ਉਹ ਵੀ ਮੁਅੱਤਲ ਕਰ ਦਿੱਤੀ ਗਈ ਹੈ। ਵਾਸ਼ਿੰਗਟਨ ਦੇ ਕੈਸਕੇਡ ਮਾਊਂਟੇਨਸ ਇਲਾਕੇ ਦੇ ਵਿੱਚ 6 ਇੰਚ ਮੀਂਹ ਪੈਣ ਦੀ ਰਿਪੋਰਟ ਹੈ, ਜਦ ਕਿ ਕਈ ਥਾਵਾਂ ਤੇ ਸਿਰਫ 6 ਘੰਟੇ ਦੇ ਵਿੱਚ ਹੀ 1.7 ਇੰਚ ਬਾਰਿਸ਼ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਸਿਆਟਲ ਦੇ ਉੱਤਰ ਵੱਲ ਸਥਿਤ ਸਕੈਜਟ ਕਾਉਂਟੀ ਜਿਹੜੀ ਹੈਗੀ ਆ ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਦੱਸਿਆ ਜਾ ਰਿਹਾ, ਜਿੱਥੇ 78,000 ਲੋਕਾਂ ਨੂੰ ਆਪਣੇ ਘਰ ਛੱਡਣੇ ਪਏ ਆ। ਸੋ ਜੇ ਆਪਾਂ ਗੱਲ ਕਰਦੇ ਆ, ਗਵਰਨਰ ਸਾਹਿਬ ਜਿਹੜੇ ਹੈਗੇ ਆ ਬੌਬ ਫਰਗਿਊਸਨ ਜਿਹੜੇ ਹੈਗੇ ਆ, ਉਹਨਾਂ ਨੇ ਇਸ ਵਾਰ ਆਏ ਹੜ੍ਹਾਂ ਨੂੰ ਸੂਬੇ ਦੇ ਇਤਿਹਾਸ ਵਿੱਚ ਸਭ ਤੋਂ ਮਾਰੂ ਕੁਦਰਤੀ ਤਰਾਸਦੀ ਦੱਸ ਰਹੇ ਆ। ਇਸੇ ਦੌਰਾਨ ਵਾਸ਼ਿੰਗਟਨ ਨੈਸ਼ਨਲ ਗਾਰਡਸ ਦੇ ਜੈਟ ਵੈਲਜ਼ ਨੇ ਕਿਹਾ ਆ ਕਿ ਲੋਕਾਂ ਦੀ ਮਦਦ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਉਧਰ BC ਦੇ ਵਿੱਚ ਵੀ ਹੜ੍ਹਾਂ ਦਾ ਪਾਣੀ ਜਿਹੜਾ ਐਬਸਫੋਰਡ ਵਿੱਚ ਹਾਈਵੇ 1 ਤੱਕ ਜਿਹੜਾ ਪੁੱਜ ਗਿਆ ਹੈਗਾ ਅਤੇ ਨਵੇਂ ਸਿਰੇ ਤੋਂ ਲੋਕਾਂ ਨੂੰ ਮਕਾਨ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਗਏ ਆ। 460 ਪ੍ਰਾਪਰਟੀਆਂ ਨੂੰ ਪਹਿਲਾਂ ਹੀ ਖਾਲੀ ਕਰਨ ਦੀ ਹਦਾਇਤ ਜਿਹੜੀ ਦਿੱਤੀ ਜਾ ਚੁੱਕੀ ਹੈ। 1000 ਤੋਂ ਵੱਧ ਲੋਕਾਂ ਨੂੰ ਅਲਰਟ ਤੇ ਰੱਖਿਆ ਗਿਆ ਆ। ਐਬਸਫੋਰਡ ਸ਼ਹਿਰ ਦੇ ਵਿੱਚ ਹੜ੍ਹਾਂ ਦੇ ਮੌਜੂਦਾ ਹਾਲਾਤ ਜਿਹੜੇ ਆ ਦੱਸਦੇ ਆ ਕਿ 1990 ਦੇ ਹੜ੍ਹਾਂ ਬਰਾਬਰ ਮੰਨਿਆ ਜਾ ਰਿਹਾ ਹੈ। 1990 ਦੇ ਵਿੱਚ ਬਹੁਤ ਭਿਆਨਕ ਹੜ੍ਹ ਆਏ ਸੀ, ਜਿਨ੍ਹਾਂ ਨੇ ਕਾਫੀ ਤਬਾਹੀ ਮਚਾਈ ਸੀਗੀ, ਪਰ 2021 ਵਿੱਚ ਹੋਈ ਤਬਾਹੀ ਨੂੰ ਵੀ ਘੱਟ ਕਰਕੇ ਨਹੀਂ ਦੇਖਿਆ ਜਾ ਸਕਦਾ। BC river forecast centre ਦੇ ਮੁਖੀ ਜਿਹੜੇ ਹੈਗੇ ਆ ਡੇਵਿਡ ਕੈਂਪਬੈਲ ਨੇ ਕਿਹਾ ਹੈ ਕਿ ਸ਼ੁੱਕਰਵਾਰ ਸ਼ਾਮ ਤੱਕ ਹੜ੍ਹਾਂ ਦਾ ਪਾਣੀ ਘਟਣ ਦੇ ਆਸਾਰ ਨਹੀਂ ਬਣਦੇ, ਕਿਉਂਕਿ ਮੁੜ ਤੋਂ ਬਾਰਿਸ਼ ਜਿਹੜੀ ਹੈ ਉਹ ਸ਼ੁਰੂ ਹੁੰਦੀ ਦਿਖਾਈ ਦੇ ਰਹੀ ਹੈ। ਹਾਲਾਤ ਹੋਰ ਵੀ ਬਦਤਰ ਹੋ ਸਕਦੇ ਹਨ। ਸੁਮਸ ਨਦੀ ਜਿਹੜੀ ਹੈਗੀ ਆ, ਹੜ੍ਹਾਂ ਦੀ ਚੇਤਾਵਨੀ ਵੀਰਵਾਰ ਸ਼ਾਮ ਤੱਕ ਕਾਇਮ ਰਹੀ ਹੈ, ਜਦ ਕਿ ਲੋਅਰ ਫਰੇਜ਼ਰ ਰਿਵਰ ਤੋਂ ਇਲਾਵਾ ਚਿਲੀਵੈਕ ਰਿਵਰ ਅਤੇ ਸਕੈਜਟ ਰਿਵਰ ਨਾਲ ਸੰਬੰਧਿਤ ਚੇਤਾਵਨੀਆਂ ਵਾਪਸ ਲਈਆਂ ਜਾ ਚੁੱਕੀਆਂ ਨੇ। ਸੋ ਜੇ ਆਪਾਂ ਗੱਲ ਕਰਦੇ ਹਾਂ ਇਸ ਟਾਈਮ ਝੰਡ ਸਾਹਿਬ, ਦੇਖੋ ਇਹ ਜਿਹੜੇ ਇਲਾਕੇ ਆ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਦੇ ਪਏ ਆ, ਉੱਥੇ ਪਾਣੀ ਜਿਹੜਾ ਆ ਇਸ ਕਰਕੇ ਵਧਿਆ ਕਿ ਮੀਂਹ ਜਿਹੜੇ ਆ, ਬਾਰਿਸ਼ਾਂ ਜਿਹੜੀਆਂ ਉਹ ਬਹੁਤ ਹੱਦ ਤੱਕ ਜਿਹੜਾ ਆ ਉਹ ਪੈ ਰਹੀਆਂ ਹੈਗੀਆਂ।
ਬਿਲਕੁਲ। ਔਰ ਨਾਲ ਦੀ ਨਾਲ ਜਿਹੜੀਆਂ ਵੀਡੀਓ ਦੇਖ ਰਹੇ ਆ, ਉਹਦੇ ਵਿੱਚ ਜਿਹੜੀਆਂ ਗੱਡੀਆਂ ਲੰਘ ਰਹੀਆਂ, ਉਹਨਾਂ ਦੀ ਵੀ ਤੇ ਬਹੁਤ ਵੱਡੀ ਪਰੇਸ਼ਾਨੀ ਬਣੀ ਹੋਈ ਹੈ। ਔਰ ਜੇਕਰ ਇਸੇ ਤਰੀਕੇ ਦੇ ਨਾਲ ਬਾਰਿਸ਼ ਪੈਂਦਾ ਹੈ ਤਾਂ ਚੇਤਾਵਨੀ ਜਿਹੜੀ ਹੈ ਮੌਸਮ ਵਿਭਾਗ ਦੇ ਵੱਲੋਂ ਵੀ ਦਿੱਤੀ ਗਈ ਹੈ ਔਰ ਖਾਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਜੇਕਰ ਹੋਰ ਮੀਂਹ ਪੈਂਦਾ ਹੈ ਤਾਂ ਫਿਰ ਜਿਹੜੇ ਹਾਲਾਤ ਨੇ ਇਹ ਤੋਂ ਵੀ ਬੱਤਰ ਹੋ ਸਕਦੇ ਨੇ।
ਬਿਲਕੁਲ, ਜਿੱਦਾਂ ਆਪਾਂ ਗੱਲ ਕਰਦੇ ਹਾਂ ਵਾਸ਼ਿੰਗਟਨ ਸੂਬਾ ਜਿਹੜਾ ਹੈਗਾ ਆ, ਉਹਦੇ ਜਿਹੜੇ ਕਈ ਇਲਾਕੇ ਇਦਾਂ ਦੇ ਹੈਗੇ ਆ ਜਿਹੜੇ ਖਾਸ ਕਰਕੇ ਮਾਊਂਟੇਨ ਵਾਲੇ, ਪਹਾੜੀਆਂ ਵਾਲੇ ਇਲਾਕੇ ਆ, ਜਦੋਂ ਮੀਂਹ ਪੈਂਦਾ ਤਾਂ ਸਾਰਾ ਪਾਣੀ ਯਕਦਮ ਥੱਲੇ ਆ ਜਾਂਦਾ। ਉਹਦੇ ਨਾਲ ਜਿਹੜੇ ਨਦੀਆਂ ਨਾਲੇ ਆ ਭਰ ਜਾਂਦੇ ਆ, ਪਾਣੀ ਉਛਲ ਕੇ ਬਾਹਰ ਆ ਜਾਂਦਾ। ਜੇ ਤੁਸੀਂ ਕਿਤੇ ਸਿਆਟਲ ਵਾਲੇ ਪਾਸੇ ਗਏ ਹੋਵੋ ਤੇ ਕਈ ਜਿਹੜੇ ਇਲਾਕੇ ਹੈਗੇ ਆ ਉਹ ਉੱਚੇ ਨੀਵੇਂ ਇੰਨੇ ਜ਼ਿਆਦਾ ਆ ਕਿ ਤੁਹਾਨੂੰ ਇਸ ਤਰ੍ਹਾਂ ਲੱਗਦਾ ਕਿ ਕਦੀ ਤੁਸੀਂ ਉੱਪਰ ਨੂੰ ਜਾ ਰਹੇ, ਕਦੀ ਥੱਲੇ ਨੂੰ ਜਾ ਰਹੇ। ਤੇ ਜਿਹੜਾ ਪਾਣੀ ਯਕਦਮ ਭਰ ਜਾਂਦਾ ਆ, ਫਿਰ ਹੁੰਦਾ ਕੀ ਆ ਕਿ ਕਈ ਇਲਾਕੇ ਇਦਾਂ ਦੇ ਆ ਜਿੱਥੇ ਆਬਾਦੀ ਇਦਾਂ ਦੀ ਹੈ ਕਿ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ। ਇਸ ਕਰਕੇ ਬਾਰ-ਬਾਰ ਜਿਹੜਾ ਆ ਪ੍ਰਸ਼ਾਸਨ ਵੱਲੋਂ ਇਹ ਹਦਾਇਤ ਕੀਤੀ ਜਾ ਰਹੀ ਹੈ ਕਿ ਲੋਕ ਜਿਹੜੇ ਆ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ, ਕਿਉਂਕਿ ਪ੍ਰਸ਼ਾਸਨ ਨਹੀਂ ਚਾਹੁੰਦਾ ਹੁੰਦਾ ਕਿ ਕਿਸੇ ਦਾ ਵੀ ਮਾਲੀ ਜਾਨੀ ਨੁਕਸਾਨ ਹੋਵੇ, ਕਿਉਂਕਿ ਦੇਖੋ ਘਰਾਂ ਦਾ ਨੁਕਸਾਨ ਜੇ ਹੋ ਵੀ ਜਾਂਦਾ, ਪ੍ਰਾਪਰਟੀ ਦਾ ਨੁਕਸਾਨ ਹੋ ਵੀ ਜਾਂਦਾ, ਇੰਸ਼ੋਰੈਂਸਾਂ ਹੈਗੀਆਂ ਉਹ ਕੀ ਕਹਿੰਦੇ ਆ ਕਿ ਭਰ ਸਕਦੀਆਂ, ਪਰ ਜੇ ਕਿਸੇ ਦਾ ਜਾਨੀ ਨੁਕਸਾਨ ਹੋ ਜਾਂਦਾ ਫਿਰ ਸਰਕਾਰਾਂ ਨੂੰ ਵੀ ਲੋਕ ਕੋਸਦੇ ਆ ਤੇ ਨਾਲ ਦੀ ਨਾਲ ਜਿਹੜੇ ਲੋਕ ਇਸ ਤਰਾਸਦੀ ਦੇ ਵਿੱਚ ਫਸ ਜਾਂਦੇ ਆ ਫਿਰ ਉਹਨਾਂ ਨੂੰ ਕੱਢਣ ਵਾਸਤੇ ਵੀ ਬੜੀਆਂ ਮੁਸ਼ਕਲਾਂ ਆਉਂਦੀਆਂ। ਇਸੇ ਕਰਕੇ ਪ੍ਰਸ਼ਾਸਨ ਜਿਹੜਾ ਬਾਰ-ਬਾਰ ਜ਼ੋਰ ਲਗਾ ਰਿਹਾ ਕਿ ਉਧਰ ਐਬਸਫੋਰਡ ਵਾਲੇ ਪਾਸੇ ਵੀ ਤੇ ਇੱਧਰ ਵਾਸ਼ਿੰਗਟਨ ਵਾਲੇ ਪਾਸੇ ਵੀ, ਸਿਆਟਲ ਵਾਲੇ ਇਲਾਕੇ ਵਿੱਚ ਵੀ, ਕਿ ਲੋਕ ਜਿਹੜੇ ਆ ਉਹ ਸਮਾਂ ਰਹਿੰਦੇ ਜਿਹੜੇ ਆ, ਜਿਹੜੇ ਉਹਨਾਂ ਨੇ ਰੈਸਕਿਊ ਇਲਾਕੇ ਬਣਾਏ ਹੈਗੇ ਆ, ਥਾਵਾਂ ਬਣਾਈਆਂ ਹੈਗੀਆਂ, ਉਹ ਉੱਥੇ ਪਹੁੰਚ ਜਾਣ, ਉੱਥੇ ਉਹਨਾਂ ਦੇ ਸਾਰੇ ਇੰਤਜ਼ਾਮ ਕੀਤੇ ਆ। ਬਾਕੀ ਤੁਸੀਂ ਵੀਡੀਓ ਦੇਖ ਹੀ ਰਹੇ ਆ।
ਕਿ ਕਿਸ ਤਰੀਕੇ ਦੇ ਨਾਲ ਵਹੀਕਲ ਜਿਹੜੇ ਹੈਗੇ ਆ ਪਾਣੀ ਦੇ ਵਿੱਚ ਰੁੜਦੇ ਜਾਂਦੇ ਆ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਰੋਡ ਹੈ ਉਹ ਬਲੌਕ ਹੋਏ ਪਏ ਆ, ਕਿਉਂਕਿ ਸਭ ਤੋਂ ਵੱਡੀ ਜਿਹੜੀ ਰੇਲ ਆਵਾਜਾਈ ਹੈਗੀ ਆ ਜਿਹੜੀ ਵਾਸ਼ਿੰਗਟਨ ਸੂਬੇ ਤੋਂ ਇੱਧਰ ਵੈਨਕੂਵਰ ਤੋਂ ਜਿਹੜਾ ਹੈਗਾ ਸਿਆਟਲ ਇਲਾਕੇ ਦੇ ਵਿੱਚ ਚੱਲਦੀ ਹੈਗੀ ਆ, ਉਹ ਇਸ ਟਾਈਮ ਰੋਕ ਦਿੱਤੀ ਗਈ ਹੈ ਇਸੇ ਕਰਕੇ ਕਿਉਂਕਿ ਹੜ੍ਹਾਂ ਦੀ ਸਥਿਤੀ ਜਿਹੜੀ ਆ ਬੇਕਾਬੂ ਹੋਈ ਪਈ ਹੈ। ਸੋ ਉਹ ਨਹੀਂ ਚਾਹੁੰਦੇ ਕਿ ਜਿਹੜੀ ਰੇਲ ਗੱਡੀ ਹੈ ਉਹ ਕਿਸੇ ਤਰੀਕੇ ਦੇ ਨਾਲ ਵੀ ਪੈਸੰਜਰ ਨੂੰ ਲੈ ਕੇ ਜਾਂ ਮਾਲ ਨੂੰ ਲੈ ਕੇ ਉੱਧਰ ਜਾਵੇ ਤਾਂ ਰਸਤੇ ਵਿੱਚ ਫਸ ਜਾਵੇ ਤੇ ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਹੈਗਾ। ਇਹੋ ਜਿਹੇ ਟਾਈਮ ਦੇ ਉੱਤੇ ਤੁਹਾਨੂੰ ਪਤਾ ਰੋਡ ਵੀ ਵਹਿ ਜਾਂਦੇ ਹੁੰਦੇ ਆ, ਰੁੜ੍ਹ ਵੀ ਜਾਂਦੇ ਹੁੰਦੇ ਆ। ਸੋ ਸਰਕਾਰ ਵੱਲੋਂ ਝੰਡ ਸਾਹਿਬ ਇਹੋ ਹੀ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਭਾਈ ਜਿਹੜਾ ਤੁਹਾਨੂੰ ਕਿਹਾ ਜਾ ਰਿਹਾ, ਅਨਾਉਂਸਮੈਂਟ ਕੀਤੀ ਜਾ ਰਹੀ ਆ, ਅਲਰਟ ਕੀਤਾ ਜਾ ਰਿਹਾ, ਉਹਨੂੰ ਫਾਲੋ ਕਰੋ। ਨਾ ਕਿ ਕਈ ਲੋਕ ਜਿੱਦਾਂ ਦਾ ਹੁੰਦੇ ਆ ਨਾ ਕਿ ਅਸੀਂ ਨਹੀਂ ਘਰ ਛੱਡਣਾ, ਆਪਣੀ ਜਗ੍ਹਾ ਛੱਡ ਕੇ ਨਹੀਂ ਜਾਣੀ, ਹਜੇ ਕੁਝ ਨਹੀਂ ਹੋਣ ਲੱਗਾ। ਪਰ ਸਿਆਣੇ ਕਹਿੰਦੇ ਆ ਵੀ ਜਦੋਂ ਇਹੋ ਜਿਹੀ ਜਿਹੜੀ ਹਨੇਰੀ ਝੁੱਲਦੀ ਹੁੰਦੀ ਆ, ਖਾਸ ਕਰਕੇ ਹੜ੍ਹਾਂ ਦੀ, ਉਦੋਂ ਕੋਈ ਪਤਾ ਨਹੀਂ ਹੁੰਦਾ, ਖਾਸ ਕਰਕੇ ਰਾਤ ਦੇ ਟਾਈਮ ਤੇ, ਤੇ ਉਦੋਂ ਫਿਰ ਤੁਹਾਡੇ ਵਾਸਤੇ ਸਮਾਂ ਨਹੀਂ ਮਿਲਦਾ ਹੈਗਾ ਉੱਥੋਂ ਨਿਕਲਣ ਵਾਸਤੇ। ਤੇ ਸਰਕਾਰ ਇਸੇ ਕਰਕੇ ਚਾਹੁੰਦੀ ਹੈ ਕਿ ਸਮਾਂ ਰਹਿੰਦੇ ਲੋਕਾਂ ਨੂੰ ਜਿਹੜਾ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਜਾਵੇ ਤਾਂ ਕਿ ਕੋਈ ਵੀ ਜਾਨੀ ਨੁਕਸਾਨ ਨਾ ਹੋਵੇ। ਸੋ ਇਸ ਕਰਕੇ ਭਾਈ ਇਸ ਟਾਈਮ ਸਿਆਟਲ ਏਰੀਏ ਦੇ ਵਿੱਚ, ਵਾਸ਼ਿੰਗਟਨ ਏਰੀਏ ਵਿੱਚ, ਉਧਰ ਕੈਨੇਡਾ ਦੇ BC ਏਰੀਏ ਦੇ ਵਿੱਚ, ਐਬਸਫੋਰਡ ਏਰੀਏ ਦੇ ਵਿੱਚ ਹੜ੍ਹ ਜਿਹੜੇ ਆ ਉਹ ਆਏ ਹੋਏ ਆ। ਜਿਹੜੇ ਵੀ ਲੋਕ ਉਧਰ ਨੂੰ ਜਾ ਰਹੇ ਆ, ਟਰੱਕਾਂ ਵਾਲੇ ਵੀ ਜਾਂਦੇ ਆ, ਸੋ ਭਾਈ ਆਪਣਾ ਖਿਆਲ ਰੱਖੋ, ਕਿਉਂਕਿ ਜਿਹੜਾ ਮੌਸਮ ਵੇਖ ਕੇ ਤੇ ਜਿਹੜੇ ਇਲਾਕਿਆਂ ਦੇ ਵਿੱਚ ਅਲਰਟ ਜਾਰੀ ਹੈਗਾ ਉਧਰ ਦੇਖ ਕੇ ਤੇ ਫੇਰ ਜਾਇਆ ਜਾਵੇ, ਨਾ ਕਿ ਕਿਸੇ ਤਰੀਕੇ ਨਾਲ ਤੁਸੀਂ ਉੱਥੇ ਫਸ ਜਾਓ ਤੇ ਫੇਰ ਇਸ ਕਹਿੰਦੇ ਆ ਕਿ ਕਿਸੇ ਵੀ ਕਾਰਨ ਕਰਕੇ ਤੁਹਾਨੂੰ ਕੋਈ ਨੁਕਸਾਨ ਪਹੁੰਚੇ।